ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੋ, ਅੰਗ ਸੰਗ ਰਿਓ, ਮਿਹਰ ਭਰਿਆ ਸਿਰ ਤੇ ਹੱਥ ਰੱਖਿਓ। ਜੋ ਕੁਛ ਹੈ ਸੋ ਤੇਰਾ, ਮੇਰਾ ਕੁਛ ਵੀ ਨਹੀਂ। ਸੱਚੇ ਪਾਤਸ਼ਾਹ ਦੇਹ ਅਰੋਗਤਾ ਬਖਸ਼ੋ। ਜੋ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਜਿਹੜੀ ਪ੍ਰੈਕਟਿਸ ਕਰ ਰਹੇ ਆ ਜਾਂ ਐਕਸਰਸਾਈਜ਼ਾਂ ਕਰ ਰਹੇ ਆ, ਸਿਹਤ ਤੇ ਦਿਨ ਦੁੱਗਣੀ ਰਾਤ ਚੌਗਣੀ ਸੱਚੇ ਪਾਤਸ਼ਾਹ ਦੇਹ ਅਰੋਗਤਾ ਬਖਸ਼ਣ, ਇਹ ਖੁਸ਼ੀਆਂ ਬਖਸ਼ਣ। ਸੰਗਤਾਂ ਦੇ ਵਿੱਚ ਇਹ ਵੀਡੀਓ ਜਾਵੇ ਤੇ ਸਾਰੇ ਇਸ ਤਰ੍ਹਾਂ ਦੇ ਸਰੀਰ ਦੀ ਸੰਭਾਲ ਕਰਨ ਤੇ ਦਵਾਈਆਂ ਬੂਟੀਆਂ ਤੋਂ ਬਚਣ। ਦਵਾਈਆਂ ਦੇ ਖਾ ਜ਼ਹਿਰ ਹੈ ਜਿਹਨੇ ਆਪਾਂ ਖਾਂਦੇ ਹਾਂ। ਜੇ ਆਪਾਂ ਸਰੀਰ ਦੇ ਨਾਲ ਐਕਸਰਸਾਈਜ਼ਾਂ ਕਰ ਲਈਏ ਸਾਧ ਸੰਗਤ, ਤੇ ਆਪਣਾ ਬਚ ਸਕਦਾ ਸਰੀਰ ਐਕਸਰਸਾਈਜ਼ਾਂ ਦੇ ਨਾਲ। ਇਸ ਕਰਕੇ ਇਸ ਤਰ੍ਹਾਂ ਐਕਸਰਸਾਈਜ਼ਾਂ ਕਰਿਆ ਕਰੋ। ਜਿਵੇਂ ਪਹਿਲਾਂ ਤੁਹਾਨੂੰ ਕੱਲ੍ਹ ਸਮਝਾਇਆ ਸੀ ਵੀ ਜਿਹੜਾ ਆਪਣੇ ਸਰੀਰ ਦੇ ਵਿੱਚ ਜਿਵੇਂ ਹੁਣ ਪ੍ਰੈਕਟਿਸ ਕਰਨੀ ਹੈ, ਪਹਿਲਾਂ ਸ਼ੁਰੂ ਕਰਦੇ ਆਪਾਂ ਜਿਵੇਂ ਇੱਥੋਂ ਸ਼ੁਰੂ ਕਰਨੀ ਹੈ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਫਿਰ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਸਾਨੂੰ ਹੋਇਆ ਸਰਵਾਈਕਲ। ਸਰਵਾਈਕਲ ਦੀ ਗੱਲ ਤਾਂ ਸਾਧ ਸੰਗਤ ਥੋੜ੍ਹ ਹੋਈ ਹੈ। ਸਰਵਾਈਕਲ ਦੀਆਂ ਐਕਸਰਸਾਈਜ਼ਾਂ ਦਵਾਈਆਂ ਨਾਲ ਨਹੀਂ ਹਟਦਾ ਇਹ। ਦਿਮਾਗ ਨੂੰ ਜਿਹੜੀ ਚੜ੍ਹਦੀ ਆ ਗੈਸ ਚੜ੍ਹਦੀ ਮਿਹਦੇ ਦੇ ਵਿੱਚੋਂ, ਜਿਹੜਾ ਪਾਣੀ ਆਪਣਾ ਗਰਮ ਹੋ ਕੇ ਜਿਵੇਂ ਆਪਾਂ ਕਹਿੰਦੇ ਭਾਫ ਛੱਡਦਾ, ਫਿਰ ਉਹ ਆਪਣੇ ਦਿਮਾਗ ਦੇ ਵਿੱਚ ਅਸਰ ਕਰਦਾ, ਉਹਦੇ ਨਾਲ ਆਪਾਂ ਨੂੰ ਚੱਕਰ ਆਉਂਦੇ ਆ। ਇਹਨੂੰ ਆਪਾਂ ਮਤਲਬ ਜਿਵੇਂ ਇੱਥੋਂ ਲਾ ਲਾ ਹਿਸਾਬ ਵੀ ਇਹ ਹੋ ਗਿਆ। ਫਿਰ ਐਂ ਫਿਰ ਇਹਨੂੰ ਪੁੱਠੇ ਲੋਟ।
ਇਹ ਸਰਵਾਈਕਲ ਦੀਆਂ ਐਕਸਰਸਾਈਜ਼ਾਂ ਇਹ ਕਰ ਲਓ, ਮਹੀਨਾ 20 ਦਿਨ ਕਰੀ ਜਾਓ, ਜਿੱਦੇ ਫੇਰ ਚੇਤਾ ਯਾਰ ਫੇਰ ਕੋਈ ਲਗਾਤਾਰ, ਕੋਈ ਜ਼ਰੂਰੀ ਵੀ ਲਗਾਤਾਰ ਹੀ ਕਰਨੀ ਹੈ, ਜੇ ਚੇਤਾ ਆ ਜੇ ਫੇਰ ਕਰ ਲਏ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ ਕਰੋ। ਇਹ ਐਕਸਰਸਾਈਜ਼ ਕਰੋਗੇ ਕਦੇ ਤੁਹਾਨੂੰ ਸਰਵਾਈਕਲ ਨਹੀਂ ਹੋਊਗਾ। ਸਰਵਾਈਕਲ ਆਪਣੇ ਜਦੋਂ ਆਪਾਂ ਨਾ ਜਿਵੇਂ ਆਪਣਾ ਮਿਹਦਾ ਗਰਮ, ਜਿਵੇਂ ਆਪਾਂ ਕਹਿੰਦੇ ਗਰਮੀ ਪੈ ਗਈ, ਮਿਹਦੇ 'ਚ ਗਰਮੀ ਪੈ ਗਈ, ਉਹਦੇ ਨਾਲ ਫਿਰ ਜਿਹੜੀ ਭਾਫ ਗੈਸ ਉੱਠਦੀ ਆ ਉਹ ਜਾਂਦੀ ਆ, ਫਿਰ ਉਹਦੇ ਨਾਲ ਪਾਣੀ ਗਰਮ ਹੁੰਦਾ, ਪਾਣੀ ਗਰਮ ਹੋ ਕੇ ਜਿਵੇਂ ਆਪਾਂ ਕਹਿੰਦੇ ਭਾਫ ਛੱਡਦਾ, ਉਹ ਆਪਣੇ ਦਿਮਾਗ ਨੂੰ ਚੜ੍ਹਦੀ ਆ। ਅਤੇ ਵੱਧ ਤੋਂ ਵੱਧ ਜਾਣੀ ਅੰਦਰ ਨੂੰ ਹਵਾ ਜਿਹੜੀ ਆਪਾਂ ਖਿੱਚਣੀ, ਜਿਵੇਂ ਠੰਡੀ ਹਵਾ ਖਿੱਚਣੀ ਆ। ਵੱਧ ਤੋਂ ਵੱਧ ਰਾਤ ਨੂੰ ਵੀ ਜਦੋਂ ਉੱਠੋ ਆਪਦੇ ਸਿਰਹਾਣੇ ਪਾਣੀ ਰੱਖੋ, ਇੱਕ ਦੋ ਵਾਰ ਰਾਤ ਨੂੰ ਪੀਓ, ਦਿਨੇ ਪਾਣੀ ਵੱਧ ਤੋਂ ਵੱਧ ਪੀਣਾ ਆਪਾਂ, ਫਿਰ ਉਹਦੇ ਨਾਲ ਆਪਣੇ ਮਿਹਦੇ 'ਚ ਠੰਡ ਪੈਣੀ ਆ। ਆਪਾਂ ਦੇ ਚਾਹ, ਦੇ ਚਾਹ, ਚਾਹ ਬਿਲਕੁਲ ਹੀ ਬੰਦ ਕਰਨੀ, ਦੋ ਟਾਈਮ ਬਸ, ਸੁਬਾਹ ਅਤੇ ਜਾਂ ਦੁਪਹਿਰੇ 2 ਵਜੇ, ਉਹ ਵੀ ਪਿਆਲੀ ਪਿਆਲੀ, ਵੱਧ ਨਹੀਂ, ਤਾਂ ਸੈੱਟ ਆਊ ਸਰੀਰ, ਸਮਝ ਗਏ। ਫਿਰ ਜਿਹੜੀ ਨਾ ਸਰਵਾਈਕਲ ਦਾ ਆਪਾਂ ਕਹਿੰਦੇ ਹਾਂ, ਇੱਥੇ ਠੋਡੀ 'ਤੇ ਹੱਥ ਧਰ ਕੇ ਪਿੱਛੇ ਮਾੜਾ ਜਿਹਾ ਮਤਲਬ ਆਸਰਾ ਦੇ ਕੇ ਐਂ ਚੱਕਣਾ ਪੈਂਦਾ, ਫਿਰ ਜਮਾਂ ਹੀ ਹਟ ਜਾਂਦਾ, ਝਟਕਾ ਲਾ ਕੇ ਦੇਣਾ ਪੈਂਦਾ ਥੋੜ੍ਹਾ ਜਿਹਾ। ਸਰਵਾਈਕਲ ਦੀ ਸੀਗੀ ਇਹ। ਹੁਣ ਸਾਧ ਸੰਗਤ ਜਿਹੜੀਆਂ ਆਪਾਂ ਕਹਿੰਦੇ ਵੀ ਸਾਡੇ ਜੋੜਾਂ 'ਚ ਦਰਦ ਹੁੰਦਾ, ਇੱਥੇ ਦਰਦ ਹੁੰਦਾ, ਇੱਥੇ ਦਰਦ ਹੁੰਦਾ, ਆਹ ਬਾਹਾਂ, ਇਹ ਕੁਛ ਨਹੀਂ, ਆਪਣੇ ਖੂਨ ਗਾੜ੍ਹੇ ਹੋਣ ਦੇ ਨਾਲ ਹੀ। ਤੁਹਾਨੂੰ ਅੱਗੇ ਵੀ ਇਹੀ ਗੱਲ ਦੱਸੀ ਵੀ ਖੂਨ ਗਾੜ੍ਹੇ ਦੀਆਂ ਗੱਲਾਂ ਇਹ। ਇਹ ਜਿਵੇਂ ਆਪਾਂ ਮਤਲਬ ਐਂ ਇਹ ਆ। ਫਿਰ ਇਸੇ ਨੂੰ ਫਿਰ ਇਹ ਹੁਣ ਦੂਜੀ ਸਰਕ ਆ ਗਈ। ਬੈਕ ਘੁਕਾ ਦਿਓ।
ਇਹ ਆ। ਰੈਸਟ ਮਾਰ ਲਓ। ਰੈਸਟ ਜਦੋਂ ਮਾਰਨੀ ਆ ਫਿਰ ਐਂ। ਫਿਰ ਆਹ ਗੁੱਟ ਐ ਮੁੱਠੀ ਮੀਚ ਲੈਣੀ ਆ। 4, 5, 6, 7, 8, 9, 10, 11, 12, 13, 14, 15, 16, 17, 18, 19, 20। ਫੇਰ ਸਾਧ ਸੰਗਤ, ਜਦੋਂ ਆਪਾਂ ਨਾਲ ਹੀ ਧੌਣ ਨੂੰ ਘੁਮਾਉਣਾ ਤੇ ਨਾਲ ਹੀ ਹੱਥ, ਜਿਵੇਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਿਰ ਆਹ ਲੱਕ ਦੀ ਐਕਸਰਸਾਈਜ਼। ਲੱਕ ਨਹੀਂ ਆਪਣੇ ਇੱਥੋਂ ਦੁਖਦਾ ਕਈ ਵਾਰ, ਇਹ ਲੱਤਾਂ ਐਂ ਕਰ ਲੈਣੀਆਂ, ਲੱਤਾਂ ਐ ਲੋਟ ਐ। ਹੁਣ ਇੱਧਰੋਂ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਹਾਂ, ਹੁਣ ਇਵੇਂ ਹੀ ਇਹਨੂੰ ਫੇਰ ਨਾਲੇ ਤਾਂ ਲੱਕ ਦੀ ਐਕਸਰਸਾਈਜ਼ ਹੁੰਦੀ ਹੈ, ਲੱਕ ਐਂ ਆਪਣਾ ਕਈ ਵਾਰ ਹਿੱਲ ਜਾਂਦਾ। ਇਹ ਜ਼ਰੂਰੀ ਆ ਕਿਉਂਕਿ ਜਿਹੜੀ ਆਪਣੀ ਕਮਰੋੜ ਆ, ਇਹਨੇ ਜਿਵੇਂ ਆਪਾਂ ਬੈਠੇ ਐ ਕਰਦੇ ਆ, ਇਹਨੂੰ ਪੂਰਾ ਐ ਕੱਸ ਲੈਣਾ ਫੁੱਲ ਇੱਥੇ। ਇੱਥੇ ਸਿੱਧੀ ਆਪਣੀ ਜਮਾਂ ਕਮਰੋੜ ਇੱਥੋਂ ਐ। ਜਿੰਨੀ ਨੀਵੀਂ ਹੁੰਦੀ ਧੌਣ, ਓਨਾ ਹੀ ਫਾਇਦਾ। ਸਭ ਤੋਂ ਨੁਕਸ ਆਪਣੀ ਕਮਰੋੜ ਨੂੰ ਆ, ਰੀੜ੍ਹ ਦੀ ਹੱਡੀ ਨੂੰ। ਇਹਦੀਆਂ ਐਕਸਰਸਾਈਜ਼ਾਂ ਜ਼ਿਆਦਾ ਕਰਨੀਆਂ, ਇਹਨਾਂ ਦਾ ਖੂਨ ਆਪਣਾ ਸਰਕਲ ਕਰਦਾ ਰਹੇ, ਕਿਉਂਕਿ ਜਦੋਂ ਮਣਕੇ ਦਬਦੇ ਆ, ਰੀੜ੍ਹ ਦੀ ਹੱਡੀ 'ਤੇ ਡਿਫੈਕਟ ਪੈਂਦਾ, ਜਿਹੜੀਆਂ ਆਪਣੀਆਂ ਬਰੀਕ ਬਰੀਕ ਨਾੜੀਆਂ, ਉਹ ਨਾਲ ਨਾਲ ਜਿਹਦੇ ਇੱਕ ਹਿਫਾਜ਼ਤ, ਜਿਵੇਂ ਆਪਾਂ ਕਹਿੰਦੇ ਕਿਸੇ ਚੀਜ਼ ਨੂੰ ਸਪੋਰਟ ਦੇ ਕੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਿਰੰਕਾਰ ਨੇ ਨਾਲ ਦੀ ਕਮਰੋੜ ਦੇ ਲਿਆਂਦੀਆਂ, ਜਿਹੜੀਆਂ ਕਿ ਇਹਨਾਂ 'ਤੇ ਸੱਟ ਨਾ ਲੱਗੇ, ਕਰੈਕ ਨਾ ਹੋਣ, ਕੋਈ ਐਸੀ ਜਿਵੇਂ ਡਿੱਗ ਪੈਂਦੇ ਆ, ਕੋਈ ਇਹੋ ਜਿਹੀ ਗੱਲਾਂ, ਮਹਾਰਾਜ ਨੇ ਬਚਾਉਣ ਦੀ ਰੀੜ੍ਹ ਦੀ ਹੱਡੀ ਦੇ ਨਾਲ ਦੀ। ਉਹ ਜਦੋਂ ਇਹ ਮਣਕੇ ਦਬਦੇ, ਉਹ ਨਾੜੀਆਂ ਦਬ ਜਾਂਦੀਆਂ, ਦਬਦੀਆਂ, ਫਿਰ ਉਹ ਖੂਨ ਖੜ੍ਹਦਾ, ਉੱਥੇ ਦਰਦ ਹੁੰਦਾ। ਇਸ ਤਰ੍ਹਾਂ ਸਾਹ ਸਕਦਾ। ਹੁਣ ਆਪਣੇ ਮੋਢਿਆਂ 'ਚ ਵੀ ਜਿਵੇਂ ਆਪਾਂ ਕਈ ਵਾਰ ਉੱਦੇ ਤੁਹਾਨੂੰ ਅੱਗੇ ਦੱਸਿਆ, ਇੱਥੇ ਰੱਖ ਕੇ ਹੱਥ ਐ।
ਫਿਰ ਐਂ ਰਿਲੈਕਸ ਹੋਣਾ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ ਸਤ। ਫਿਰ ਸਾਧ ਸੰਗਤ, ਪੈਰ ਦੇ ਆਪਦੇ ਦੇ ਗੂਠੇ ਫੜਨੇ ਆ, ਨਹੀਂ ਤਾਂ ਪੈਰਾਂ ਦੇ ਵਿੱਚੋਂ ਸੇਕ ਘੱਟ ਜਾਊਗਾ, ਨਾਲੇ ਪੈਰ ਦੁਖਣੋਂ ਹਟਣੇ। ਕਈਆਂ ਦੇ ਪੈਰ ਦੁਖਦੇ ਆ ਨਾ, ਸੇਕ ਨਿਕਲਦਾ, ਜਿਵੇਂ ਪੈਰਾਂ ਦੇ ਗੂਠੇ ਫੜ ਖਿੱਚਣੇ ਆਪਦੇ ਨੇ, ਐਂ ਖਿੱਚਣੇ ਆ, ਕਿੰਨਾ ਸੇਕ ਨਿਕਲਦਾ ਪੈਰਾਂ ਚੋਂ। ਵਾਹਿਗੁਰੂ। ਜਦੋਂ ਪੜ੍ਹਦੇ ਹੁੰਦੇ ਸੀ ਨਾ, ਸਕੂਲ ਦੇ ਵਿੱਚ ਪੀਟੀ ਕਰਾਉਂਦੇ ਹੁੰਦੇ ਸੀ, ਉਹ ਪੀਟੀ ਕਰਾਉਣ ਦਾ ਮਕਸਦ ਸਾਧ ਸੰਗਤ ਇਹੀ ਹੁੰਦਾ ਸੀ ਵੀ ਬੱਚਿਆਂ ਦਾ ਸਰੀਰ ਤੰਦਰੁਸਤ ਰਹੇ, ਚੜ੍ਹਦੀ ਕਲਾ ਰੱਖੇ। ਇਹਦੇ ਨਾਲ ਨਾ ਤਾਂ ਸਰੀਰ ਦੀ ਬਣਤਰ ਸਹੀ ਬਣਦੀ ਆ ਅਤੇ ਨਾਲੇ ਆਪਣੀਆਂ ਜਿਹੜੀਆਂ ਬਿਮਾਰੀਆਂ, ਨਿੱਕੇ ਮੋਟੇ ਦਰਦ ਘਟਦੇ ਆ ਅਤੇ ਲੱਗਦਾ ਕੁਛ ਨਹੀਂ। ਅੱਧਾ ਘੰਟਾ ਬਹਿ ਕੇ ਤੜਕੇ ਸਾਝਰੇ ਉੱਠ ਖੜ੍ਹੋ, ਆਪਦੀ ਪਾਠ ਬਾਣੀ ਪਾਠ ਕਰਕੇ ਉਸ ਤੋਂ ਬਾਅਦ ਅੱਧਾ ਘੰਟਾ 20 ਮਿੰਟ ਆਪਦੇ ਸਰੀਰ 'ਤੇ ਵੀ ਲਾ ਦਿਓ, ਸਾਰੀਆਂ ਐਕਸਰਸਾਈਜ਼ਾਂ ਹੀ ਕਰ ਲਓ। ਕਦੇ ਵੀ ਕੋਈ ਦਰਦ ਨਹੀਂ, ਛੇਤੀ ਦਰਦ ਨਹੀਂ ਹੁੰਦਾ, ਘਬਰਾਹਟ ਸਹੀ ਰਹੂਗੀ, ਸਰਵਾਈਕਲ ਨਹੀਂ ਹੁੰਦਾ। ਸਿਰ ਦੀਆਂ ਐਕਸਰਸਾਈਜ਼ਾਂ ਕਰ ਲਓ। ਇਸ ਤਰ੍ਹਾਂ ਸਾਧਨ ਜਿੱਥੇ ਵੀ ਕਿਤੇ ਦਰਦ ਹੁੰਦਾ, ਬਸ ਉਹਨਾਂ ਦੀਆਂ ਐਕਸਰਸਾਈਜ਼ਾਂ ਕਰੋ ਅਤੇ ਆਪੇ ਦਰਦ ਘੱਟ ਜਾਊਗਾ, ਕਿਉਂਕਿ ਖੂਨ ਜਦੋਂ ਆਪਾਂ ਇਹ ਪ੍ਰੈਕਟਿਸ ਕਰਾਂਗੇ, ਇਹਦੇ ਨਾਲ ਖੂਨ ਪਤਲਾ ਹੋਣਾ ਸ਼ੁਰੂ ਹੋ ਜਾਂਦਾ। ਦਵਾਈ ਨਹੀਂ ਕਰਦੀ, ਇਹ ਐਕਸਰਸਾਈਜ਼ਾਂ ਕਰ ਦਿੰਦੀਆਂ। ਤਾਂ ਸਾਧ ਸੰਗਤ ਇਹਦੇ ਨਾਲ ਜਿਹੜਾ ਯੋਗਾ ਅਭਿਆਸ ਕਰਾਉਣ ਦਾ ਮਕਸਦ ਹੀ ਇਹ ਆ ਰਾਮਦੇਵ ਦਾ, ਵੀ ਬੰਦੇ ਦੇ ਵਿੱਚ ਜਿਹੜਾ ਖੂਨ ਆ ਉਹ ਸਰਕਲ ਕਰਦਾ ਰਹੇ, ਖੂਨ ਪਤਲਾ ਰਹੇ, ਬੰਦਾ ਤੰਦਰੁਸਤ ਰਹੂਗਾ। ਵੀ ਕਿਵੇਂ ਢਿੱਡ ਦੀਆਂ ਕਿਵੇਂ ਕਰਦਾ, ਕਿਵੇਂ ਸਰੀਰ ਦੀਆਂ ਸਾਰੀਆਂ ਐਕਸਰਸਾਈਜ਼ਾਂ ਕਰਦਾ ਉਹ। ਫਿਰ ਪੈ ਕੇ ਵਾਲੀਆਂ ਕਰ ਲਓ, ਜਿਵੇਂ ਆਪਾਂ ਇਹ।
ਬਾਹਾਂ ਦੇ ਜ਼ੋਰ ਦੇ ਨਾਲ ਬੰਦਾ ਪੈ ਕੇ ਉੱਠ ਖੜ੍ਹਦਾ, ਇਹ ਵੀ ਜ਼ਰੂਰੀ ਆ। ਕਦੇ ਤੁਹਾਡਾ ਲੱਕ ਨਹੀਂ ਦੁਖੂ, ਢੂਈ ਨਹੀਂ ਦੁਖੂ, ਇਹ ਵੀ ਐਕਸਰਸਾਈਜ਼ ਕਰਨੀ ਆ। ਹੁਣ ਆਪਾਂ ਪੈ ਕੇ ਜਿਹੜੀਆਂ ਕਰਨੀਆਂ, ਜਿਵੇਂ ਢਿੱਡ ਵਧਿਆ ਜ਼ਿਆਦਾ ਆਪਣਾ, ਢਿੱਡ ਨੂੰ ਘਟਾਉਣਾ, ਕੁਛ ਤਾਂ ਆਪਾਂ ਨੂੰ ਮੂੰਹ 'ਤੇ ਲਗਾਮ ਦੇਣੀ ਪਊ, ਮਿੱਠੇ ਨੂੰ, ਖੰਡ ਨੂੰ। ਖੰਡ, ਵਿਆਹ ਵਾਲਾ ਸਮਾਨ ਜਿਹੜਾ ਗੁਲਾਬ ਜਾਮਣ, ਰਸਗੁੱਲੇ, ਬਰਫੀ, ਲੱਡੂ, ਵੱਧ ਖੰਡ ਵਾਲੀ ਚਾਹ, ਇਹ ਚੀਜ਼ਾਂ ਆਪਣੀਆਂ ਦੁਸ਼ਮਣ ਆ। ਬੁਢੇਪੇ ਜਾ ਕੇ ਤਾਂ ਇਹ ਜਮਾਂ ਹੀ ਛੱਡ ਦੇਣਾ ਚਾਹੀਦਾ। ਹਾਂ, ਆਪਾਂ ਕਹਿੰਦੇ ਪਹਿਲੇ ਹੁਣ ਆਪਾਂ ਇਹ ਗੁਲਾਬ ਜਾਮਣਾਂ ਆਈਆਂ ਕਦੋਂ ਕੁ ਦੀਆਂ? ਇਹ ਆਈਆਂ ਬਸ 85, 82, 83 'ਚ ਆ ਗਈਆਂ। ਉਦੋਂ ਸਭ ਤੋਂ ਬਾਅਦ ਪਹਿਲੇ ਬਜ਼ੁਰਗ ਲਾ ਲਓ ਵੀ ਕਿਵੇਂ ਪਏ ਸੀ ਨੋਰਮਲ, ਉਸ ਤੋਂ ਬਾਅਦ ਵਾਲੇ ਬਜ਼ੁਰਗ ਲਾ ਲਓ ਤੇ ਢਿੱਡ ਵੱਡਿਆਂ ਵਾਲੇ ਆ ਗਏ। ਪਹਿਲਾਂ ਜਮਾਂ ਹੀ ਕਿਸੇ ਦਾ ਢਿੱਡ ਨਹੀਂ ਸੀ ਹੁੰਦਾ, ਕੀ ਕਹਿਣਾ ਕਿਸੇ ਦਾ 100 ਚੋਂ ਇੱਕ ਅੱਧੇ ਦਾ, ਤੇ ਨਹੀਂ ਕਿਸੇ ਦਾ ਵੱਡਾ ਢਿੱਡ ਨਹੀਂ ਸੀ ਹੁੰਦਾ, ਕਿਉਂਕਿ ਮਿੱਠਾ ਖਾਂਦੇ ਨਹੀਂ ਸੀ, ਗੁੜ ਘਰ ਦਾ ਗੁੜ ਪੀਂਦੇ ਸੀ, ਸ਼ੱਕਰ ਖਾਂਦੇ ਸੀ ਘਰ ਦੀ, ਪਾਣੀ ਵੀ ਬਣਾਉਣਾ ਠੰਡਾ ਸ਼ੱਕਰ ਦਾ, ਤੇ ਰਾਤ ਨੂੰ ਘਿਓ ਪਾ ਕੇ ਖਾਣੀ ਸ਼ੱਕਰ। ਜਿਹੜੇ ਸਰੀਰ ਦੀ ਗੈ ਮੱਤ ਸਾਰੀ ਉਹ ਸ਼ੱਕਰ ਕੱਢ ਦਿੰਦੀ ਸੀ। ਇਸ ਕਰਕੇ ਉਹ ਗੁੜ ਸ਼ੱਕਰ ਆਪਦਾ ਘਰ ਦਾ ਵੱਧ, ਹਰੇਕ ਦੇ ਵਿੱਘਾ ਅੱਧਾ ਕਿੱਲਾ ਕਮਾਦ ਹੁੰਦਾ ਸੀ ਉਹਦਾ, ਗੁੜ ਪੀੜਦੇ ਸੀ ਅਤੇ ਉਹ ਖਾਂਦੇ ਕਦੇ ਨਹੀਂ। ਆਪਾਂ ਤਾਂ ਹੁਣ ਲਿਆ ਲਿਆ ਖੰਡਾਂ ਬੋਰੀਆਂ ਸੁੱਟ ਲੈਂਦੇ ਹਾਂ ਘਰੇ, ਚੱਕੀ ਆਓ ਚੱਕੀ ਆਓ ਬਸ। ਇੰਨੀ ਨਾਮੁਰਾਦ ਚੀਜ਼ ਆ ਖੰਡ ਤਾਂ ਬਹੁਤ ਜ਼ਿਆਦਾ। ਹੁਣ ਸਾਹ ਸਕਦਾ। ਇੱਕੋ ਗਿੱਠ, ਇੱਕ ਗਿੱਠ ਮਤਲਬ ਲੱਤਾਂ ਚੱਕਣੀਆਂ ਤਾਂ ਇੱਕ ਗਿੱਠ।
ਵਾਹਿਗੁਰੂ। ਵਾਹਿਗੁਰੂ। ਚਲੋ ਠੀਕ ਹੈ, ਓਕੇ ਹੈ।